ਅਲਦੇ ਏਰੀਆ ਦੇ ਵਿੱਚ ਇੱਕ ਲਵਦੀਪ ਸਿੰਘ ਉਰਫ ਸੰਨੀ ਨਾ ਦਾ ਸਮਗਲਰ ਹੈਗਾ ਕਾਫੀ ਨਟੋਰੀਅਸ ਹੈਗਾ ਇੱਥੇ ਕਾਫੀ ਲੋਕੀ ਉਹਦੇ ਤੱਕ ਪਰੇਸ਼ਾਨ ਸੀ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਹਾਲ ਕੀ ਘੜੀ ਬਹੁਤ ਪਿਛਲੇ 2 ਮਹੀਨਿਆਂ ਦੇ ਵਿੱਚ ਐਫ ਆਈ ਆਰ ਦਰਜ ਕੀਤੀਆਂ ਤੇ ਬਹੁਤ ਸਾਰੇ ਜੋ ਸਮਗਲਰਸ ਪੈਡਲਰਸ ਹੈ ਉਹਨਾਂ ਨੂੰ ਅੰਦਰ ਭੇਜਿਆ ਹੈ ਐਦਾਂ ਦੀ ਕੜੀ ਦੇ ਵਿੱਚ ਅਸੀਂ ਆਮੂਮਨ ਸਾਡੀ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਲੋਕਾਂ ਤੋਂ ਵੀ ਸਾਨੂੰ ਬਹੁਤ ਇਨਫੋਰਮੇਸ਼ਨ ਆਣ ਲੱਗੀ ਹੈ ਤੇ ਅਸੀਂ ਅੱਜ ਇੱਥੇ ਬਾਨੋਵਾਲ ਜਿਹੜਾ ਇਹ ਪਿੰਡ ਪੈਂਦਾ ਇੱਥੇ ਕੰਡੀ ਕਨਾਲ ਦੇ ਨੇੜੇ ਗੜਦੀਵਾਲ ਐਸਐਚਓ ਸਾਹਿਬ ਉਹਨਾਂ ਦੀ ਟੀਮ ਨੇ ਨਾਕਾ ਲਾਇਆ ਹੋਇਆ ਸੀਗਾ ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਜਿਹੜਾ ਇਹ ਨਟੋਰੀਅਸ ਸਮਗਲਰ ਹੈਗਾ ਇਸ ਏਰੀਆ ਦਾ ਲਵਦੀਪ ਸਿੰਘ ਉਰਫ ਸੰਨੀ ਜਿਹਦੇ ਦੇ ਪਹਿਲਾਂ ਵੀ ਕਾਫੀ ਪਰਚੇ ਐਨਡੀਪੀਐਸ ਐ ਲੜਾਈ ਝਗੜੇ ਤੇ ਦਰਜ ਹੈ ਉਹ ਇੱਥੋਂ ਜਾ ਕੇ ਤੇ ਫਾਰਮਾਸਿਟੀਕਲ ਡਰੱਗਸ ਸਪਲਾਈ ਕਰਦਾ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਇਹ ਇੱਕ ਸੈਕਲੂਡਿਡ ਥਾਂ ਹੈ ਆਵਾਜ਼ ਆਈ ਵੀ ਬਹੁਤ ਘੱਟ ਹੈ ਇਹਨੂੰ ਵਰਤ ਕੇ ਇੱਥੋਂ ਸਪਲਾਈ ਕਰਦਾ ਸੀਗਾ ਇਹਨਾਂ ਨੇ ਜਦੋਂ ਇਹ ਗੱਡੀ ਪਛਾਣ ਲਈ ਬੰਦੇ ਨੂੰ ਪਛਾਣ ਕੇ ਰੋਕਣ ਦਾ ਇਸ਼ਾਰਾ ਕੀਤਾ ਉਹਨੇ ਆਪਣੀ ਗੱਡੀ ਬਚਾ ਲਈ ਤੇ ਗੱਡੀ ਉਹਦੀ ਪਿੱਛੇ ਜਾ ਕੇ ਪੇੜ ਦੇ ਵਿੱਚ ਵੱਜੀ ਉਤਰਦੇ ਸਾਰੀ ਉਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ ਜਵਾਬੀ ਫਾਇਰਿੰਗ ਦੇ ਵਿੱਚ ਸਾਡੀ ਪਾਰਟੀ ਨੇ ਪਹਿਲਾਂ ਹਵਾਈ ਫਾਇਰ ਕੀਤਾ ਬਟ ਉਹਨੇ ਫੇਰ ਇੱਕ ਹੋਰ ਫਾਇਰ ਕਰਤਾ ਜਿਸ ਕਰਕੇ ਇਹਨਾਂ ਨੇ ਉਹਦੇ ਜਦੋਂ ਸ਼ਾਰਟ ਕੀਤਾ ਇੱਕ ਫਾਇਰ ਆਰਮ ਇੰਜਰੀ ਹੋਈ ਹੈ ਉਹਦੇ ਪਾਉਂ ਦੇ ਵਿੱਚ ਲੱਗੀ ਹੈਗੀ ਹੀ ਹੈਸ ਬੀਨ ਟੇਕਨ ਟੂ ਦੀ ਸਿਵਲ ਹਸਪੀਟਲ ਦਸੂਆ ਸਾਡੀ ਪਾਰਟੀ ਲੈ ਗਈ ਹੈ ਉਹਨੂੰ ਮੈਡੀਕਲ ਕੇਅਰ ਦੇਣ ਵਾਸਤੇ ਇਹਦੀ ਸਰਚ ਐਂਡ ਉਹਦੇ ਪੋਜੀਸ਼ਨ ਦੇ ਵਿੱਚੋਂ ਇੱਕ 32 ਬੋਰ ਦਾ ਦੇਸੀ ਕੰਟਰੀ ਮਿਡ ਵੈਪਨ ਹੈਗਾ ਤੇ ਦੋ ਲਾਈਵ ਕਾਰਟ੍ਰਿਜਸ ਦੋ ਯੂਜ਼ਡ ਐਮਪਟੀ ਕਾਰਟ੍ਰਿਜਸ ਐਂਡ ਨਾਲ 10000 ਡਰਗ ਮਨੀ ਤੇ ਨੀਅਰ ਅਬਾਊਟ 600 ਕੇ ਅਰਾਊਂਡ ਇਨਟੌਕਸਿਕਨ ਟੈਬਲੇਟਸ ਸਾਨੂੰ ਬਰਾਮਦਗੀ ਹੋਈ ਹੈ ਇਹ ਕਾਫੀ ਅੱਛੀ ਉਪਲਬਧੀ ਹੈ ਜੋ ਕਿ ਸਾਡੀ ਜਿਹੜੀ ਯੁੱਧ ਨਸ਼ਾ ਵਿਰੁੱਧ ਹੋਰ ਸਾਡੀ ਫੋਰਸ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਹੈ ਤੇ ਕੋਈ ਵੀ ਨਸ਼ਾ ਤਸ਼ਕਰ ਅਗਰ ਹੁਸ਼ਿਆਰਪੁਰ ਜ਼ਿਲ੍ਹੇ ਪੰਜਾਬ ਦੇ ਵਿੱਚ ਕੰਮ ਕਰਦਾ ਹੈ ਸਖਤ ਸਖਤ ਉਨ੍ਹਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਆਮ ਲੋਕਾਂ ਨੂੰ ਵੀ ਤੁਸੀਂ ਕੀ ਅਪੀਲ ਕਰਦੇ ਆ ਕਿ ਜੇ ਇਦਾਂ ਦਾ ਕੋਈ ਉਹਨਾਂ ਦੇ ਏਰੀਆ ਦੇ ਵਿੱਚ ਆਉਂਦਾ ਆ ਤੇ ਕਿੱਦਾਂ ਉਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਸਕਦਾ ਜੀ ਸੇਫ ਪੰਜਾਬ ਹੈਲਪਲਾਈਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ ਉਹਦੇ ਤੇ ਸਾਨੂੰ ਬਹੁਤ ਸਾਰੀ ਟਿਪਸ ਆ ਰਹੀਆਂ ਉਹ ਟਿਪਸ ਵੀ ਸਾਨੂੰ ਬਹੁਤ ਕੰਮ ਆਂਦੀ ਆ ਅਸੀਂ ਕਾਫੀ ਐਫਆਈਆਰ ਦਰਜ ਕੀਤੀਆਂ ਰਿਕਵਰੀਜ਼ ਵੀ ਹੋਈਆਂ ਸਾਨੂੰ ਤੇ ਬੰਦੇ ਵੀ ਅਸੀਂ ਫੜ ਕੇ ਅੰਦਰ ਦਿੱਤੇ ਆ ਤੇ ਮੈਂ ਲੋਕਾਂ ਨੂੰ ਇਹ ਹੀ ਅਪੀਲ ਕਰਾਂਗਾ ਕਿ ਇਦਾਂ ਇਹ ਜਿਹੜੀ ਮੁਹਿੰਮ ਹੈ ਇਹ ਪੰਜਾਬ ਸਰਕਾਰ ਦੀ ਇਕੱਲੀ ਨਹੀਂ ਹੈਗੀ ਸਰਕਾਰ ਪੰਜਾਬ ਪੁਲਿਸ ਦੀ ਨਹੀਂ ਹੈਗੀ ਇਹ ਲੋਕਾਂ ਦੀ ਮੁਹਿੰਮ ਹੈ ਆਪਾਂ ਪੰਜਾਬ ਸਟੇਟ ਨੂੰ ਨਸ਼ਾ ਮੁਕਤ ਬਣਾਉਣਾ ਹੈ ਉਹਦੇ ਵਿੱਚ ਪਬਲਿਕ ਦਾ ਸਪੋਰਟ ਤੋਂ ਬਿਨਾ ਪੋਸੀਬਲ ਨਹੀਂ ਹੈਗਾ ਤੇ ਉਹ ਵੱਧ ਚੜ ਕੇ ਸਾਡਾ ਸਹਿਯੋਗ ਕਰਨ ਸਰਕਾਰ ਦਾ ਪੁਲਿਸ ਦਾ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਇਨ੍ਹਾਂ ਤੇ ਸਕੰਜਾ ਕਸਚਕੀਏ ਜਿਹੜੇ ਕਿ ਐਡਿਕਟਸ ਹੈਗੇ ਉਹਨਾਂ ਨੂੰ ਬਾਹਰ ਕਢ ਕੇ ਇਸ ਕੋਰਟ ਦੇ ਵਿੱਚੋਂ ਭਰਤੀ ਕਰਾਈਏ ਐਡਿਕ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਓਟ ਸੈਂਟਰਸ ਰੀ ਹੈਬ ਸੈਂਟਰਸ ਦੇ ਵਿੱਚ ਐਂਡ ਜਿਹੜੇ ਸਮਗਲਰਸ ਐਂਡ ਪੈਡਲਰਸ ਐ ਉਹਨਾਂ ਨੂੰ ਫੜ ਕੇ ਉਹਨਾਂ ਤੇ ਜੋ ਲੀਗਲ ਕਾਰਵਾਈ ਬਣਦੀ ਹੈ ਉਹਨਾਂ ਤੇ ਸਖਤ ਤੋਂ ਸਖਤ ਕੀ ਤੀਜਾ ਲੱਗਦਾ ਕਿ ਇਹਨੂੰ ਆਪਣੇ ਪੋਸਟ ਮਲਾਜ਼ਮ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸ ਤਰ੍ਹਾਂ ਦਾ ਨਹੀਂ ਉਹ ਬਚਾ ਰਹਿ ਗਿਆ ਜੀ ਬਟ ਇੱਕ ਗੱਡੀ ਸਾਡੀ ਜਿਹੜੀ ਸਰਕਾਰੀ ਹੈ ਉਹਦੇ ਵਿੱਚ ਇੱਕ ਰਾਉਂਡ ਵੱਜਿਆ ਹੈਗਾ ਬਟ ਫੋਰਚੂਨੇਟਲੀ ਸਾਡੇ ਕਿਸੇ ਮੁਲਾਜ਼ਮ ਦਾ